ਸਤਿ ਸ਼੍ਰੀ ਅਕਾਲ ਜੀ, LBS news channel ਦੇਖਦੇ ਤਮਾਮ ਦਰਸ਼ਕਾਂ ਦਾ ਮੈਂ ਮਨਪ੍ਰੀਤ ਕੌਰ ਸਵਾਗਤ ਕਰਦੀ ਹਾਂ। I hope ਕਿ ਸਾਰੇ ਠੀਕ ਠਾਕ ਹੋਵੋਗੇ। ਜਿੱਦਾਂ ਕਿ ਅਸੀਂ ਕੁਝ ਟਾਈਮ ਪਹਿਲਾਂ ਇੱਕ ਵੀਡੀਓ ਪਾਈ ਸੀਗੀ, kalama di sanjh ਸਾਹਿਤ ਸਭਾ ਟੋਰਾਂਟੋ ਵੱਲੋਂ ਪੌਦੇ ਲਗਾਏ ਜਾ ਰਹੇ ਨੇ, ਵੱਖ-ਵੱਖ ਪਿੰਡਾਂ ਦੇ ਵਿੱਚ ਇਹਨਾਂ ਵੱਲੋਂ ਪੌਦੇ ਲਗਾਏ ਜਾ ਰਹੇ ਨੇ। 8 ਤਰੀਕ ਤੋਂ ਲੈ ਕੇ ਅੱਜ ਇਹਨਾਂ ਦਾ ਲਾਸਟ ਦਿਨ ਆ, ਆਪਾਂ ਗੱਲਬਾਤ ਕਰਾਂਗੇ। ਅੱਜ ਵੀ ਇਹਨਾਂ ਨੇ ਹਸਪੀਟਲ ਦੇ ਵਿੱਚ ਪੌਦੇ ਲਗਾਏ ਨੇ, ਹੋਰ ਵੀ ਵੱਖ-ਵੱਖ ਪਿੰਡਾਂ ਦੇ ਵਿੱਚ ਪੌਦੇ ਲਗਾਏ ਨੇ। ਪੂਰੀ ਗੱਲਬਾਤ ਕਰਦੇ ਹਾਂ, ਮੇਰੇ ਨਾਲ ਮੈਡਮ suman rani ਜੀ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਮ, ਕੀ ਕਹਿਣਾ ਚਾਹੁੰਦੇ ਹੋ, ਅੱਜ ਤੁਹਾਡਾ ਪੌਦਿਆਂ ਦਾ ਲਾਸਟ ਦਿਨ ਆ ਹਨਾ, 8 ਤਰੀਕ ਤੋਂ ਲੈ ਕੇ ਤੁਸੀਂ ਅੱਜ ਦੀ ਡੇਟ ਤੱਕ ਪੌਦੇ ਲਗਾ ਰਹੇ ਹੋ, ਵੱਖ-ਵੱਖ ਪਿੰਡਾਂ ਦੇ ਵਿੱਚ ਪੌਦੇ ਲਗਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਜੀ, ਸਾਡਾ ਇਹ ਅਸੀਂ ਪਿਛਲੇ ਮਹੀਨੇ 8 ਤਰੀਕ ਨੂੰ ਇਹਦੀ ਸ਼ੁਰੂਆਤ ਕੀਤੀ ਸੀ। ਹੁਣ ਲਗਾਤਾਰ ਕੰਟੀਨਿਊ ਅਸੀਂ ਪਿੰਡਾਂ ਦੇ ਵਿੱਚ ਵੱਖ-ਵੱਖ ਜਾ ਕੇ, ਸਕੂਲਾਂ ਦੇ ਵਿੱਚ, ਹਸਪੀਟਲ ਦੇ ਵਿੱਚ ਵੀ ਅੱਜ ਸਾਡਾ ਲਾਸਟ ਡੇ ਸੀ। ਤਾਂ ਇਹੀ ਕਹੂੰਗੀ, ਜਿਵੇਂ ਮੌਸਮ ਦੇ ਵਿੱਚ ਜੇ ਤਬਦੀਲੀ ਲਿਆਉਣੀ ਆ, ਜੀਵ ਜੰਤੂਆਂ ਨੂੰ ਜਿਹਦੇ ਨਾਲ ਰਾਹਤ ਮਿਲੇ, ਤਾਂ ਵੱਧ ਤੋਂ ਵੱਧ ਰੁੱਖ ਲਗਾਉਣੇ ਚਾਹੀਦੇ ਨੇ। ਸਾਡੀ kalama di sanjh ਵੱਲੋਂ ਇੱਕ ਮਿਸ਼ਨ ਨੂੰ ਲੈ ਕੇ ਚੱਲੇ ਹੋਏ ਸੀ ਵੀ ਅਸੀਂ ਕੋਸ਼ਿਸ਼ ਕਰੀਏ ਜਿੰਨਾ ਅਸੀਂ ਬੂਟੇ ਲਾ ਸਕੀਏ ਵੱਧ ਤੋਂ ਵੱਧ। ਅਸੀਂ ਵਣ ਵਿਭਾਗ ਦੇ ਵਿੱਚੋਂ ਮਤਲਬ ਬੂਟੇ ਲੈ ਆਉਂਦੇ ਸੀ, ਉਹਨਾਂ ਨੂੰ ਲਗਾ ਕੇ ਫਿਰ ਖਤਮ ਹੋ ਜਾਂਦੇ ਸੀ, ਫਿਰ ਲਿਆਉਂਦੇ ਸੀ। ਕੰਟੀਨਿਊ ਸਾਡਾ ਕੰਮ ਇਹ ਇੱਕ ਮਹੀਨੇ ਦਾ ਤਕਰੀਬਨ ਹੋ ਆ, 8 ਤਰੀਕ ਨੂੰ ਇੱਕ ਮਹੀਨਾ ਹੋ ਜਾਊਗਾ। ਤਾਂ ਸਾਡੀ ਅੱਜ ਇਹਦੀ ਸਮਾਪਤੀ ਕਰਨ ਲੱਗੇ ਆ ਤੇ ਮੈਨੂੰ ਬੇਹੱਦ ਖੁਸ਼ੀ ਆ ਵੀ ਮੇਰੀ ਟੀਮ ਨੇ ਇਹਦੇ ਵਿੱਚ ਪੂਰਾ ਸਾਥ ਦਿੱਤਾ, ਸਹਿਯੋਗ ਦਿੱਤਾ। ਤੁਹਾਨੂੰ ਪਿਛਲੀ ਵਾਰ ਵੀ ਆਖਿਆ ਸੀ ਵੀ ਸਾਡਾ ਇੱਕ ਕੇਅਰ ਟੇਕਰ ਰੱਖਿਆ, ਜਿਹਦਾ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਮਿਲ ਰਿਹਾ। ਜਿਹੜੇ ਬੂਟੇ ਲਾਏ ਸੀ ਉਹ ਲਗਾਤਾਰ ਅੱਗੇ ਅੱਗੇ ਪੱਤੇ ਕੱਢ ਰਹੇ ਨੇ, ਅੱਗੇ ਹਰੇ ਖੜੇ ਨੇ, ਅੱਜ ਤੱਕ ਥੋੜਾ ਥੋੜਾ ਵੱਧ ਰਹੇ ਨੇ ਅੱਗੇ। ਤਾਂ ਕੰਟੀਨਿਊ ਸਾਡੇ ਸਾਹਿਤ ਸਭਾ ਵੱਲੋਂ ਹਰਦਿਆਲ ਸਿੰਘ ਚੀਤਾ ਜੀ, ਕਰਨੈਲ ਸਿੰਘ ਮਰਵਾਹਾ ਜੀ ਵੱਲੋਂ ਜਿਹੜਾ ਇਹ ਵਿੱਢਿਆ ਸੀ ਕੰਮ, ਉਹਨੂੰ ਅਸੀਂ ਨੇਪਰੇ ਚਾੜਿਆ। ਅੱਜ ਬੇਹੱਦ ਖੁਸ਼ੀ ਮਹਿਸੂਸ ਕਰਦੀ ਹਾਂ।
ਜਿੱਦਾਂ ਮੈਮ ਤੁਸੀਂ ਪਹਿਲਾਂ ਵੀ ਪੌਦੇ ਲਗਾਏ ਸੀ, ਆਪਾਂ ਪਹਿਲਾਂ ਵੀ ਇੱਕ ਵੀਡੀਓ ਕੀਤੀ ਸੀ, ਜਿਹੜੇ ਉਹ ਪੌਦੇ ਲਗਾਏ ਨੇ ਉਹਨਾਂ ਨੇ ਕੁਝ ਵਧੇ ਨੇ ਹਨਾ, ਉਹਨਾਂ ਨੂੰ ਦੇਖ ਕੇ ਕਿੰਨੀ ਕੁ ਖੁਸ਼ੀ ਹੋਈ ਆ?
ਬਹੁਤ ਖੁਸ਼ੀ ਹੁੰਦੀ ਆ ਜੀ। ਉਹ ਜਿਹੜਾ ਸਾਡਾ ਰੱਖਿਆ ਹੋਇਆ ਲੜਕਾ ਕੰਮ ਕਰਦਾ ਤੇ ਉਹ ਤੋਂ ਫੀਡਬੈਕ ਵੀ ਲੈਂਦੀ ਆ ਮੈਂ ਖੁਦ, ਕਿਉਂਕਿ ਬੀਡੀ ਬਲਾਕ ਏਰੀਆ ਸਾਡੇ ਨਜ਼ਦੀਕ ਹੋਣ ਕਰਕੇ ਮੈਂ ਜਿਵੇਂ ਕਾਤਰੋਂ ਦੇ ਵਿੱਚ ਵੀ ਅਸੀਂ ਧਰਮਸ਼ਾਲਾ ਬਾਗੜੀ ਪੱਤੀ ਦੇ ਵਿੱਚ ਲਾਏ ਨੇ, ਜਾਂ ਫਿਰ ਇੱਥੇ ਵੀ ਦੀਦਾਰਗੜ੍ਹ, ਹੋਰ ਵੱਖ-ਵੱਖ ਪਿੰਡਾਂ ਦੇ ਵਿੱਚ ਲਾਏ ਨੇ, ਤਾਂ ਉਹਦੀ ਫੀਡਬੈਕ ਵੀ ਲੈਂਦੀ ਆ ਖੁਦ, ਮੈਂ ਆਪ ਵੀ ਜਾ ਕੇ ਦੇਖ ਕੇ ਆਉਂਦੀ ਆ ਤੇ ਖੁਸ਼ੀ ਤਾਂ ਹੁੰਦੀ ਆ ਜਿਹੜਾ ਆਪਾਂ ਪੇੜ ਲਾਇਆ, ਆਉਣ ਵਾਲੇ ਸਮੇਂ ਦੇ ਵਿੱਚ ਉਹਨੇ ਦਰਖਤ ਬਣਨਾ। ਤੇ ਬਾਕੀ ਸਾਡੇ ਹਰਦੇਵ ਸਿੰਘ ਜੀ ਦੱਸਣਗੇ ਅੱਗੇ kalama di sanjh ਵੱਲੋਂ ਜਿਹੜਾ ਅਸੀਂ ਵਿੱਢਿਆ ਸੀ ਕੰਮ, ਉਹਦੇ ਬਾਰੇ ਜਾਣਕਾਰੀ ਦੇਣੀ।
ਮੇਰੇ ਨਾਲ ਸਰ ਹਰਦੇਵ ਸਿੰਘ ਜੀ ਵੀ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਸ ਇਹੀ ਮੈਮ ਕਿ ਇਹ ਜਿਹੜੀ ਦਰਖਤ ਲਗਾਉਣ ਦੀ ਅਸੀਂ ਇਹ ਮੁਹਿੰਮ ਵਿੱਢੀ ਸੀ, ਅਸੀਂ ਇਹ ਤਕਰੀਬਨ 400-500 ਬੂਟਾ ਲਾਉਣ ਦਾ ਟੀਚਾ ਰੱਖਿਆ ਸੀ। ਮੇਰਾ ਖਿਆਲ ਹੈ ਅਗਰ ਅਸੀਂ ਜ਼ਿਆਦਾ ਨਹੀਂ ਮਤਲਬ ਕਿ ਕਰ ਸਕੇ, ਪਰ 450 ਬੂਟਾ ਦੇ ਕਰੀਬ ਅਸੀਂ ਵੱਖ-ਵੱਖ ਪਿੰਡਾਂ 'ਚ ਲਗਾ ਚੁੱਕੇ ਹਾਂ। ਤੇ ਕੁਝ ਸਾਨੂੰ ਦਰਖਤ ਇਹ ਬੂਟੇ ਲੈ ਆਉਣ ਵਿੱਚ ਵੀ ਥੋੜ੍ਹੀ ਦਿੱਕਤ ਆਈ। ਚਲੋ ਅਸੀਂ ਉਹ ਕਿਸੇ ਵੀ ਤਰੀਕੇ ਨਾਲ ਮੈਨੇਜ ਕਰਕੇ ਬਾਅਦ ਵਿੱਚ ਸਾਨੂੰ ਬੜੇ ਅੱਛੀ ਕੁਆਲਿਟੀ ਦੇ ਬੂਟੇ ਮਿਲੇ, ਜਿਹੜੇ ਕਿ ਕਾਫੀ ਗਰੋਨ ਨੇ। 6-7 ਮਹੀਨੇ ਦੇ ਮੈਨੂੰ ਲੱਗਦਾ ਕਿ ਪਹਿਲਾਂ ਉਹ ਹੈਗੇ ਨੇ ਤੇ 2-2 3-3 ਫੁੱਟ ਦੇ ਆਲਰੇਡੀ ਹੈਗੇ। ਮੇਰਾ ਖਿਆਲ ਹੈ ਇਹਨਾਂ ਦੀ ਜਿਹੜੀ ਸਰਵਾਈਵਲ ਦੀ ਰੇਟ ਹੈਗੀ ਉਹ ਜ਼ਿਆਦਾ ਹੋਊਗੀ। ਤੇ ਅਸੀਂ ਦੇਖਾਂਗੇ ਕਿ ਇਹ ਮਤਲਬ ਕਿ ਜ਼ਿਆਦਾ ਇਹਨਾਂ ਦੀ ਸਰਵਾਈਵਲ ਹੋਵੇ, ਜੇ ਇੱਕ ਪਾਰਟਿਕੂਲਰ ਸਟੇਜ 'ਚ ਆਉਣਗੇ ਜਿੱਥੋਂ ਅਸੀਂ ਇਹਨਾਂ ਨੂੰ ਜਾਨਵਰਾਂ ਵਗੈਰਾ ਤੋਂ ਵੀ ਇਹਨਾਂ ਦੀ ਰੱਖਿਆ ਕਰਨ ਦੀ ਕੋਸ਼ਿਸ਼ ਕਰਾਂਗੇ। ਟੀ ਗਾਰਡ ਵਗੈਰਾ ਦੇਖਾਂਗੇ ਅਸੀਂ ਅਰੇਂਜ ਕਰਕੇ। ਤੇ ਸਾਡੀ ਇਹ ਜਿਹੜੀ kalama di sanjh ਦੀ ਜਿਹੜੀ ਇਹ ਹੈ ਸੀ ਮਤਲਬ ਕਿ ਕਮੇਟੀ, ਇਹਨੇ ਸਾਨੂੰ ਪੂਰਾ ਸਹਿਯੋਗ ਦਿੱਤਾ ਹੈ ਔਰ ਸਾਨੂੰ ਪੂਰਾ ਜਿਹੜਾ ਹੈਗਾ ਸਾਡਾ ਹੌਸਲਾ ਅਫਜ਼ਾਈ ਕੀਤੀ ਹੈ ਕਿ ਅਸੀਂ ਤਾਂ ਹੀ ਇਹ ਕੰਮ ਕਰਨ ਦੇ ਵਿੱਚ ਕਾਮਯਾਬ ਹੋ ਸਕੀਏ। Thank you.
ਸੋ ਦਰਸ਼ਕੋ, ਇਹਨਾਂ ਨੇ ਜੋ ਵੀ ਮੁਹਿੰਮ ਵਿੱਢੀ ਸੀਗੀ ਪੌਦੇ ਲਾਉਣ ਦੀ, ਉਹ ਅੱਜ ਇਹਨਾਂ ਦਾ ਲਾਸਟ ਦਿਨ ਆ। ਇਹਨਾਂ ਨੇ ਵੱਖ-ਵੱਖ ਪਿੰਡਾਂ ਦੇ ਵਿੱਚ ਪੌਦੇ ਲਗਾਏ ਨੇ। ਅਸੀਂ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਵੀ ਇਹੀ ਕਹਿਣਾ ਚਾਹੁੰਦੇ ਹਾਂ, ਜ਼ਿਆਦਾ ਨਹੀਂ ਤਾਂ ਇੱਕ ਇੱਕ ਰੁੱਖ ਜ਼ਰੂਰ ਲਗਾਓ ਜੀ। ਸੋ ਧੰਨਵਾਦ ਜੀ। ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, Comment ਤੇ ਸ਼ੇਅਰ ਜ਼ਰੂਰ ਕਰਨਾ ਜੀ।